ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ ਤੇ ਨਵੇਂ ਵਲੋਗ ਵਿੱਚ। ਤੇ ਆਪਾਂ hemkuntsahib ਦੀ ਯਾਤਰਾ ਕਰਕੇ ਉੱਪਰ ਸੱਚਖੰਡ ਤੇ ਰਾਤ ਆਪਾਂ ਪਹੁੰਚੇ ਸੀ ਗੋਬਿੰਦ ਧਾਮ। ਹੁਣ ਆਪਾਂ ਗੋਬਿੰਦ ਧਾਮ ਤੋਂ ਚੱਲ ਕੇ ਗੁਰਦੁਆਰਾ gobindghat ਪਹੁੰਚਾਂਗੇ। ਤੇ ਮੀਂਹ ਬਹੁਤ ਪੈ ਰਿਹਾ ਬਾਹਰ ਤੇ ਬੰਦੇ ਆਪਣੇ ਬਸ ਰੈਡੀ ਆ ਜੀ, ਜਰਾਬਾਂ ਪਾ ਰਹੇ ਨੇ।
ਜਰਾਬਾਂ ਪਾ ਰਹੇ ਨੇ,
ਇੱਧਰ ਬੰਦਾ ਆਪਣਾ ਪ੍ਰਭ, ਠੀਕ ਹੈ ਜੀ। ਚੱਲਦੇ ਹਾਂ ਜੀ ਫਿਰ, ਦੇਖਦੇ ਹਾਂ ਜੇ ਮੀਂਹ ਰੁਕ ਗਿਆ ਵੀਡੀਓ ਬਣਾਵਾਂਗੇ, ਜੇ ਮੀਂਹ ਨਾ ਰੁਕਿਆ ਫਿਰ ਰਹਿਣ ਦਾਂਗੇ। ਠੀਕ ਹੈ ਜੀ, ਮਿਲਾਂਗੇ ਅੱਗੇ ਜਾ ਕੇ। ਆਹ ਦੇਖੋ ਜੀ, ਬਾਰਿਸ਼ ਪੂਰੀ ਫੁੱਲ ਹੈ ਜੀ। ਆਹ ਸਾਡੇ ਕੋਟ ਵਗੈਰਾ ਸਾਰੇ ਸਭ ਕੁਝ ਗਿੱਲਾ ਜੀ। ਆਹ ਦੇਖੋ ਜੀ, ਸਭ ਕੁਝ ਬਾਰਿਸ਼ ਪੈ ਰਹੀ ਹੈ ਜੀ। ਜਾਣਾ ਤਾਂ ਪੈਣਾ ਜੀ ਨੀਚੇ। ਚਲੋ ਜੀ, ਮਿਲਦੇ ਹਾਂ ਫਿਰ। ਬਸ ਇੱਦਾਂ ਟੀਨ ਪਾਏ ਹੁੰਦੇ ਆ ਇਹਨਾਂ ਦੇ ਜਿਹੜੇ ਇੱਥੇ ਰਹਿੰਦੇ ਆ। ਆਹ ਸਾਹਮਣੇ ਬਰਫ਼ ਹੈ ਜੀ, ਉਹ ਦਿਖ ਰਹੀ ਹੋਣੀ ਤੁਹਾਨੂੰ, ਆਹ ਚਿੱਟੀ ਚਿੱਟੀ ਦਿਖ ਰਹੀ ਨਾ ਤੁਹਾਨੂੰ, ਇਹ ਆਹ ਵਾਲੀ ਇਹ ਬਰਫ਼ ਹੈ ਜੀ। ਇੱਧਰ ਵੀ। ਹਾਂਜੀ, ਸੋ ਆਪਾਂ ਗੋਬਿੰਦ ਧਾਮ ਤੋਂ ਚਾਲੇ ਪਾਤੇ ਜੀ, ਗੁਰਦੁਆਰਾ gobindghat ਤੱਕ ਪਹੁੰਚਾਂਗੇ। ਕਾਫੀ ਬਾਰਿਸ਼ ਹੋ ਰਹੀ ਹੈ ਜੀ। ਤੇ ਹਾਂ, ਕੀ ਹੋਇਆ? ਰੱਖ ਲੈ ਕੋਈ ਨਾ, ਹਜੇ ਤਾਂ ਤੁਰਦੇ ਆ, ਤੁਰਦੇ ਹਜੇ ਤਾਂ। ਤੇ ਆਹ ਸਾਹਮਣੇ ਪਹਾੜ ਦੇਖੋ ਜੀ, ਕਿਵੇਂ ਫੋਗ ਪੂਰੀ। ਤੇ ਆਪਾਂ ਹੁਣ ਜਾ ਰਹੇ ਹਾਂ ਜੀ, ਆ ਪਿੱਛੇ ਰਹਿ ਗਿਆ ਜੀ ਗੁਰਦੁਆਰਾ ਗੋਬਿੰਦ ਧਾਮ। ਤੇ ਠੀਕ ਹੈ ਜੀ, ਚੱਲਦੇ ਹਾਂ ਜੀ। ਬਹੁਤ ਸੋਹਣੀ ਦਰਸ਼ਨ ਹੋਏ ਜੀ ਸਾਨੂੰ, ਯਾਤਰਾ ਵਧੀਆ। ਚੱਲਦੇ ਹਾਂ ਜੀ ਹੁਣ ਵਾਪਸ ਗੁਰਦੁਆਰਾ gobindghat। ਬਾਕੀ ਬਾਰਿਸ਼ ਪੈ ਰਹੀ ਹੈ ਜੀ, ਬਾਰਿਸ਼ ਵਿੱਚ ਤੁਹਾਨੂੰ ਹੁਣ ਕੀ ਦਿਖਾਉਣਾ। ਤੇ ਵੈਸੇ ਤਾਂ ਹੁਣ ਥੋੜ੍ਹੀ ਬਹੁਤੀ ਹੈਗੀ ਹੈ ਜੀ। ਤੁਸੀਂ ਵਿਊ ਚੈੱਕ ਕਰੋ ਜੀ, ਇੰਜੋਏ ਕਰੋ, ਇੰਜੋਏ ਪਹਾੜਾਂ ਦਾ। ਲਓ ਜੀ, ਹਾਂਜੀ ਮੁੰਡੇ, ਕੀ ਖਾਣਾ ਫਿਰ?
ਸਮੋਸਾ ਕਿੰਨੇ ਦਾ?
समोसा 80 रुपए की प्लेट है, दो समोसे 350
ਹੈ। ਪਕੌੜੇ?
पकौड़े 100 रुपए पाइया।
ਉਹੀ ਗੱਲ ਹੈ ਨਾ।
ਚਲੋ ਫਿਰ, ਚਲੋ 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 ਚਲੋ।
ਰਾਤ ਦਾ ਖਾਧਾ ਹਜਮ ਹੋਇਆ ਪਿਆ ਸਾਰਾ।
ਲੋ ਜੀ, ਆਪਣੇ ਮੁੰਡੇ ਕਹਿੰਦੇ ਜੀ ਖਾਣੇ ਆ ਜੀ ਸਮੋਸੇ, ਤੇ ਸਮੋਸੇ ਖਾ ਕੇ ਫਿਰ ਆਪਾਂ ਚੱਲਦੇ ਆਂ ਜੀ, ਚੱਲਦੇ ਆਂ ਜੀ ਫਿਰ। ਠੀਕ ਹੈ ਜੀ, ਮਿਲਦੇ ਆਂ ਅੱਗੇ ਜਾ ਕੇ ਫਿਰ। ਤੇ ਸੋ ਅੱਜ ਹੈ ਜੀ 6 ਤਰੀਕ ਤੇ 7ਵਾਂ ਮਹੀਨਾ 2024 ਤੇ ਟਾਈਮ ਹੋ ਗਿਆ ਜੀ ਇਸ ਟਾਈਮ 10:30 ਹੋ ਗਏ ਜੀ। ਤੇ 10:30 ਹੋ ਗਏ ਤੇ ਆਪਾਂ ਇੱਥੋਂ ਹੁਣ ਚੱਲਾਂਗੇ ਗੋਬਿੰਦ ਧਾਮ ਤੋਂ, ਗੁਰਦੁਆਰਾ gobindghat ਪਹੁੰਚਾਂਗੇ। ਤੇ ਤੁਹਾਨੂੰ ਦੱਸ ਰਹੇ ਹਾਂ ਜੀ, ਇੱਥੇ ਮਤਲਬ ਜਿਵੇਂ ਟੂਰਿਸਟ ਅਗਲੇ ਮਹੀਨੇ ਆ ਰਹੇ ਜੀ ਹਨਾ, ਇੱਥੇ ਰੇਟ ਇਹਨਾਂ ਦੇ ਮਤਲਬ ਵੱਧ ਕੀਤੇ ਹੋਏ ਉਹਨਾਂ ਨੇ, ਮਤਲਬ 15-15 ਦਿਨ ਦੇ ਜਿਹੜੇ ਬੁੱਕ ਕੀਤੇ ਹੋਏ ਆ। ਜਿਹਨਾਂ ਯਾਤਰਾ ਨੇ ਆਉਣਾ ਵਾ ਤੇ ਉਹ ਇਸ ਮਤਲਬ ਅਗਲੇ ਮਹੀਨੇ ਆ ਸਕਦੇ ਨੇ ਤੇ ਯਾਤਰਾ ਕਰ ਸਕਦੇ ਹੋ, ਕਿਉਂਕਿ ਬਾਰਿਸ਼ ਦਾ ਮੌਸਮ ਦੇ ਇੱਥੇ 24 ਘੰਟੇ ਇੱਦਾਂ ਹੀ ਰਹਿੰਦਾ ਜੀ। ਕੋਈ ਇੱਦਾਂ ਬਾਰਿਸ਼ ਵੀ ਨਹੀਂ ਹੁੰਦੀ ਕਿ ਜਿਵੇਂ ਆਪਾਂ ਵੀ ਭਿੱਜ ਜਾਈਏ ਨਾ, ਕੁਛ ਇੱਦਾਂ ਕੁਛ ਨਾ, ਬਸ ਥੋੜ੍ਹੀ ਥੋੜ੍ਹੀ ਮਿੱਠੀ ਮਿੱਠੀ ਬਾਰਿਸ਼ ਮਤਲਬ ਚੱਲਦੀ ਰਹਿੰਦੀ, ਜਿਵੇਂ ਹੁਣ ਆਹ ਚੱਲ ਰਹੀ ਆ, ਬਸ ਇੱਦਾਂ ਚੱਲਦੀ ਰਹਿੰਦੀ ਆ। ਹੋਰ ਕੋਈ ਡਰ ਖਤਰਾ ਕੁਛ ਵੀ ਨਹੀਂ ਹੈਗਾ ਜੀ। ਜਿਹੜੀਆਂ ਤੁਸੀਂ ਪੁਰਾਣੀ ਵੀਡੀਓ ਦੇਖ ਰਹੇ ਹੋ, ਵੀਡੀਓ ਆ ਰਹੀਆਂ ਨੇ, ਉਹ ਵੀਡੀਓ ਹੈਗੀ ਜੀ ਪੁਰਾਣੀਆਂ। ਹਾਂਜੀ, ਆਪਾਂ ਜਿੰਨੇ ਵੀ ਯਾਤਰੂ ਸ੍ਰੀ hemkuntsahib ਯਾਤਰਾ ਕਰਨ ਵਾਸਤੇ ਆ ਰਹੇ ਨੇ, ਆਪਾਂ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਹੇ ਹਾਂ ਜੀ। ਜਦੋਂ ਵੀ ਤੁਸੀਂ ਯਾਤਰਾ ਕਰਨ ਆਉਣਾ ਵਾ ਹਨਾ, ਜੈਕਟ ਤੇ ਚਲੋ ਆਪਾਂ ਤੁਸੀਂ ਲੈ ਕੇ ਆਉਣੀ ਆਉਣੀ ਹੈ ਹਨਾ, ਠੰਡ ਥੋੜ੍ਹੀ ਹੋ ਜਾਂਦੀ ਇੱਥੇ। ਰੇਨਕੋਟ, ਲੋਅਰਾਂ, ਪਜਾਮੇ, ਟੀ ਸ਼ਰਟ ਵਗੈਰਾ ਉਹ ਤੁਸੀਂ ਜ਼ਰੂਰ ਲੈ ਕੇ ਆਇਓ 5-6, ਕਿਉਂਕਿ ਬਾਰਿਸ਼ ਦਾ ਮੌਸਮ ਆ, ਉਹਦੇ ਕਾਰਨ ਕੱਪੜੇ ਆਪਣੇ ਗਿੱਲੇ ਹੋ ਜਾਂਦੇ ਆ ਕਈ ਵਾਰੀ ਤੇ ਆਪਾਂ ਨੂੰ ਬਦਲਣੇ ਪੈ ਜਾਂਦੇ। ਇੱਥੇ ਸੁੱਕਦੇ ਵੀ ਨਹੀਂ ਹੈਗੇ, ਠੀਕ ਹੈ ਜੀ, ਮੌਸਮ ਇੱਦਾਂ ਦਾ ਹੁੰਦਾ ਵਾ। ਤੇ ਆਪਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਕੋਈ ਯਾਤਰੂ ਇੱਥੇ ਦਰਸ਼ਨ ਕਰਨ ਵਾਸਤੇ ਆਵੇ ਤੇ ਆਪਣੇ ਪੂਰਾ ਰੈਡੀ ਹੋ ਕੇ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ ਜਾਂ ਕੁਛ ਵੀ ਹੈ, ਉਹ ਤਾਂ ਨਾ ਹੀ ਆਏ, ਕਿਉਂਕਿ ਬਹੁਤ ਟਫ ਹੈ ਜੀ, ਠੀਕ ਹੈ ਨਾ। ਤੁਸੀਂ ਦੇਖ ਲੈਣੇ ਵੀਡੀਓ, ਬੰਦਾ ਚੜ੍ਹਦਾ, ਚੜ੍ਹਾਈ ਚੜ੍ਹਦਾ ਵਾ, ਬੜੇ ਪਿਆਰ ਨਾਲ ਚੜ੍ਹਦਾ ਵਾ, ਪਰ ਜਿਹੜਾ ਬੰਦਾ ਜਾ ਰਿਹਾ ਹੁੰਦਾ ਨਾ, ਉਹਨੂੰ ਮਤਲਬ ਇੰਨਾ ਔਖਾ ਲੱਗਦਾ ਨਾ ਵੀ ਉਹ ਕਹਿੰਦਾ ਮੈਂ ਪਿੱਛੇ ਮੁੜ ਜਾ। ਠੀਕ ਹੈ ਜੀ, ਜਿਹੜੇ ਬੰਦੇ ਨੂੰ ਸਾਹ ਦੀ ਪ੍ਰੋਬਲਮ ਆ ਉਹ ਤਾਂ ਬਿਲਕੁਲ ਨਾ ਆਵੇ ਜੀ, ਕਿਉਂਕਿ ਬਾਅਦ ਵਿੱਚ ਦਿੱਕਤ ਹੋਏਗੀ ਕੋਈ, ਕਈ ਮੌਤਾਂ ਵੀ ਉੱਥੇ ਹੋ ਜਾਂਦੀਆਂ ਨੇ। ਤੇ ਆਪਾਂ ਇਹੀ ਕਵਾਂਗੇ ਜਿਨ੍ਹਾਂ ਯਾਤਰੂਆਂ ਨੇ ਆਉਣਾ ਵਾ, ਵਧੀਆ, ਕੋਈ ਬਿਮਾਰੀ ਨਾ ਹੋਵੇ ਉਹਨੂੰ। ਠੀਕ ਹੈ ਜੀ, ਠੀਕ ਆ, ਆਪਾਂ ਇਹੀ ਕਹਿ ਸਕਦੇ ਹਾਂ ਨਾ।
ਵੈਸੇ ਤਾਂ ਸਾਰਾ ਕੁਝ ਓਕੇ ਰੱਬ ਦੀ ਕਿਰਪਾ ਨਾਲ, ਪਰ ਜਿਵੇਂ ਕਹਿੰਦੇ ਆਕਸੀਜਨ ਘੱਟ ਜਾਂਦੇ ਆ, ਹੋ ਜਾਂਦਾ ਜਾਂ ਹੁੰਦਾ, ਰੱਬ ਦੀ ਕਿਰਪਾ ਬਹੁਤ ਵਧੀਆ, ਬਹੁਤ ਹੀ ਵਧੀਆ। ਬਸ ਗੁਰੂ ਦਾ ਨਾਮ ਲਿਓ ਕਿ ਮਨ ਚ ਕੋਈ ਪਾਪ ਨਹੀਂ।
ਜਿਹੜੇ ਯੰਗ ਨੌਜਵਾਨ ਮੁੰਡੇ ਨੇ ਉਹ ਤਾਂ ਚਲੋ ਚੜ੍ਹੀ ਜਾਂਦੇ, ਜਿਹੜੇ ਮਤਲਬ ਬਜ਼ੁਰਗ ਹੋ ਗਏ ਨਾ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ ਉਹ ਜ਼ਿਆਦਾ ਨਾ, ਜਿਹਨਾਂ ਨੂੰ ਸਾਹ ਦੀ ਪ੍ਰੋਬਲਮ ਆ ਉਹ ਨਾ ਆਵੇ ਬਿਲਕੁਲ।
ਥੋੜ੍ਹਾ ਜਿਹਾ ਚੜ੍ਹਨਾ ਔਖਾ ਹੁੰਦਾ, ਠੀਕ ਆ। ਹਾਂ ਬਸ ਉਹ ਨਾ ਹੋ ਜਾਵੇ।
ਹਾਂ, ਕਿਉਂਕਿ ਉਹ ਫਿਰ ਔਖਾ ਹੋ ਜਾਂਦਾ ਨਾ, ਕਿਉਂਕਿ ਫੈਮਿਲੀ ਨੂੰ ਔਖਾ ਹੋ ਜਾਂਦਾ ਵਾ, ਜਿਹੜੇ ਉੱਥੇ ਜਾਂ ਫੌਜੀ ਰਹਿੰਦੇ ਆ ਉਹਨਾਂ ਨੂੰ ਔਖਾ ਹੋ ਜਾਂਦਾ ਨਾ, ਉਹਨਾਂ ਰੈਸਕਿਊ ਕਰਨਾ ਹਨਾ।
ਹਾਂ, ਰੈਸਕਿਊ ਕਰਨਾ ਬਹੁਤ ਔਖਾ।
ਤੇ ਆਪਾਂ ਇਹੀ ਕਹਿੰਦੇ ਆ ਵੀ ਜਿਹੜਾ ਬੰਦਾ ਆਵੇ ਸ਼ਰਧਾ ਭਾਵਨਾ ਨਾਲ ਆਵੇ, ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ, ਕੋਈ ਟੈਨਸ਼ਨ ਦੀ ਲੋੜ ਨਹੀਂ। ਮੀਂਹ ਪੈਂਦੇ ਰਹਿੰਦੇ ਇੱਥੇ ਤਾਂ, ਮੌਸਮ ਇੱਦਾਂ ਹੀ ਹਨਾ, ਗੁਰੂ ਸਾਹਿਬ ਪਹਾੜੀ ਇਲਾਕਾ, ਮੌਸਮ ਤਾਂ ਆਹ ਦੇਖੋ, ਤੁਹਾਨੂੰ ਦੇਖ ਲੈਂਦੇ, ਆਹ ਦੇਖੋ ਮੌਸਮ ਤਾਂ ਇਹ ਰਹਿਣਾ, ਦੇਖੋ ਸਾਰੀ ਫੋਗ ਉੱਪਰ।
ਪਹਾੜੀ ਇਲਾਕਾ ਤੁਹਾਨੂੰ ਪਤਾ ਹੀ ਆ, ਫਿਰ ਵੀ 15,000 ਉੱਪਰ।
ਸਾਰੇ ਪਹਾੜ ਇੱਥੇ ਲਿਖੇ ਹੋਏ ਆ, ਆਹ ਸਾਹਮਣੇ ਇੱਧਰ। ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਹੈ ਜੀ, ਆਪਾਂ ਤਾਂ ਇਹੀ ਕਹਿੰਦੇ ਆ ਜੀ। ਠੀਕ ਹੈ ਜੀ। ਤੇ ਆਹ ਜੀ ਆਪਾਂ ਸਮੋਸੇ ਕੀਤੇ ਹੋਏ ਆ, ਆਹ ਦੇਖੋ ਜੀ। ਠੀਕ ਹੈ ਜੀ।
ਮਤਲਬ ਮੂੰਹ 'ਚ ਪਾਣੀ ਆ
ਠੀਕ ਹੈ। ਚਲੋ, ਆਹ ਵੀ ਮੁੰਡਾ ਵਲੌਗ ਬਣਾ ਰਿਹਾ ਆਪਣਾ ਛੋਟਾ। ਠੀਕ ਹੈ ਜੀ।
ਬਹੁਤ ਵਧੀਆ। ਠੀਕ ਹੈ ਜੀ।
ਹਾਂਜੀ, ਸਮੋਸੇ ਕੀਤੇ ਹੋਏ ਜੀ, ਤੇ ਆਪਾਂ ਖਾ ਕੇ ਦੇਖਦੇ ਹਾਂ ਕਿੱਦਾਂ ਦਾ।
ਕਰ ਲਈਏ, ਫਿਰ ਰਾਸਤੇ ਜਾਂਦੇ ਅਸੀਂ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਓਕੇ ਬਾਈ।
ਘੈਂਟ ਜੀ, ਬਹੁਤ ਸਵਾਦ ਆ। ਓਕੇ ਵੀਰੇ। ਹਾਂਜੀ ਮੁੰਡੇ, ਕਿੱਦਾਂ ਲੱਗਾ ਸਮੋਸਾ?
ਐਂਡ, ਐਂਡ।
ਘੈਂਟ ਹੈ ਜੀ ਗੱਲਬਾਤ। ਇੱਥੇ ਮਨਚੂਰੀਅਨ ਵਗੈਰਾ, ਚਾਈਨੀਜ਼ ਫੂਡ the and ਆ ਬਸ, ਘੈਂਟ। ਹਾਂਜੀ, ਇੱਥੇ ਘੋੜੇ ਮਿਲ ਜਾਂਦੇ ਆ ਜੀ ਨੀਚੇ ਜਾਣ ਨੂੰ। ਤੋਂ ਅਲੱਗ-ਅਲੱਗ ਰੇਟਾਂ ਦਾ 1500, 2000 ਰੁਪਇਆ ਲੱਗੀ ਫੱਬੀ ਲਾ ਲੈਂਦੇ ਆ ਜੀ। ਤੇ ਆਪਾਂ ਹੁਣ ਜਾ ਰਹੇ ਜੀ ਨੀਚੇ। ਵੀ ਚੈੱਕ ਕਰੋ ਤੁਸੀਂ, ਵਿਊ ਕਿਤੇ ਨਹੀਂ ਮਿਲਣਾ ਇਹੋ ਜਿਹਾ ਜੀ, ਕੁਦਰਤ ਨਾ ਇਹ। ਸੋ ਆਪਾਂ gurdwarasahib ਤੋਂ ਚੱਲ ਕੇ 100 ਕੁ ਮੀਟਰ ਤੇ ਇਹ ਹੈਗਾ ਜੀ ਕੈਂਪ ਇੱਥੇ। ਇੱਥੇ ਹੈਲੀਪੈਡ ਵੀ ਬਣਿਆ ਹੋਇਆ ਜੀ ਸਾਹਮਣੇ, ਤੇ ਇੱਥੇ ਆ ਕੇ ਤੁਸੀਂ ਰੈਂਟ ਤੇ ਲੈ ਸਕਦੇ ਹੋ ਜੀ, ਕੈਂਪ 'ਚ ਰਹਿ ਸਕਦੇ ਹੋ। ਤੇ ਉਹ ਅੱਗੇ ਜਾ ਕੇ ਦੱਸਦੇ ਆ ਤੁਹਾਨੂੰ ਵੀ ਕਿੰਨਾ ਇਹਦਾ ਹੁੰਦਾ ਕਿਰਾਇਆ, ਰੈਂਟ ਰੁੰਟ ਵਗੈਰਾ ਸਭ ਕੁਛ। ਤੇ ਹੈਲੀਪੈਡ ਦਾ ਦੱਸਦੇ ਆ ਤੁਹਾਨੂੰ ਵੀ ਕਿੰਨਾ ਲੈਂਦੇ ਆ ਜੀ ਇਹ ਗੋਬਿੰਦ ਧਾਮ ਤੋਂ gobindghat ਤੱਕ। ਠੀਕ ਹੈ ਜੀ, ਦੱਸਦੇ ਆ ਫਿਰ ਅੱਗੇ ਜਾ ਕੇ। ਹਾਂਜੀ, ਸੋ ਅਸੀਂ ਪਤਾ ਕਰੇ ਆ ਜੀ ਹੈਲੀਕਾਪਟਰ ਦਾ 3000 ਰੁਪਇਆ ਜੀ ਪਰ ਪਰਸਨ। ਤੇ ਜਿਹੜੇ ਇੱਥੇ ਕੈਂਪ ਲੱਗਿਆ ਹੋਇਆ ਜੀ, ਉਹਦਾ ਹੈ ਜੀ ਜਿਵੇਂ ਚਾਰ ਲੋਕ ਹੋ ਗਏ, ਉਹਨਾਂ ਦਾ 2000 ਰੁਪਇਆ, ਛੇ ਹੋ ਗਏ, ਉਹਨਾਂ ਦਾ 2500 ਰੁਪਇਆ, ਮਤਲਬ ਅਲੱਗ-ਅਲੱਗ ਆ। ਜਿਵੇਂ ਜਿਵੇਂ ਲੋਕ ਇੱਥੇ ਸਟੇ ਕਰਦੇ ਆ, ਉਹਦੇ ਹਿਸਾਬ ਨਾਲ ਫਿਰ ਪੈਸੇ ਇਹ ਲੈ ਲੈਂਦੇ ਰੈਂਟ। ਤੇ ਮੌਸਮ ਖਰਾਬ ਕਰਕੇ ਹਜੇ ਤੱਕ ਜਹਾਜ਼ ਆਇਆ ਨਹੀਂ, ਤੇ ਉੱਧਰੋਂ ਨਹੀਂ ਉੱਡਿਆ ਤੇ ਇੱਥੇ ਵੀ ਨਹੀਂ ਹੈਗਾ ਜੀ। ਆਹ ਦੇਖੋ। ਠੀਕ ਹੈ ਜੀ, ਬਾਕੀ ਤੁਸੀਂ, ਮੈਂ ਵੈਬਸਾਈਟ ਉਹਨਾਂ ਦੀ ਇੱਥੇ ਆਪਾਂ ਮੈਂਸ਼ਨ ਕਰ ਦੂੰਗਾ ਜੀ। ਤੇ ਆਨਲਾਈਨ ਵੀ ਨਹੀਂ ਹੋ ਰਹੀ ਜੀ ਬੁਕਿੰਗ ਵੈਸੇ ਤਾਂ, ਫਿਰ ਵੀ ਤੁਸੀਂ ਕੋਸ਼ਿਸ਼ ਕਰ ਲਿਓ, ਜੇ ਆਨਲਾਈਨ ਹੁੰਦੀ ਹੋਵੇ ਤੁਸੀਂ ਆਨਲਾਈਨ ਕਰਕੇ ਵੀ ਆ ਸਕਦੇ ਹੋ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਵੀ। ਤੇ ਕਿੱਦਾਂ?
ਅੱਜ ਦੀ ਤਰੀਕ 6 ਤਰੀਕ ਹੈ ਜੀ, 7ਵਾਂ ਮਹੀਨਾ 2024। ਤੇ ਮੀਂਹ ਕਰਕੇ ਥੋੜ੍ਹਾ ਜਿਹਾ ਜਹਾਜ਼ ਨੂੰ ਬੰਦ ਕਰ ਦਿੰਦੇ ਆ ਇੱਧਰ ਲੈ ਕੇ ਆਉਣਾ। ਤੇ ਬਾਕੀ ਸੰਗਤ ਇੱਧਰ ਯਾਤਰੂ ਆਈ ਜਾਂਦੇ ਜੀ ਇੱਧਰ ਦਰਸ਼ਨ ਕਰਨ ਵਾਸਤੇ। ਦਰਸ਼ਨ ਕਰਕੇ ਵੀ ਇੱਧਰੋਂ ਆਈ ਜਾਂਦੀ ਆ ਤੇ ਇੱਧਰ ਵੀ ਸੰਗਤ ਨੀਚਿਓਂ gobindghat ਤੋਂ ਗੋਬਿੰਦ ਧਾਮ ਆਈ ਜਾਂਦੀ ਹੈ ਜੀ। ਠੀਕ ਹੈ ਜੀ, ਇਹ ਇਨਫੋਰਮੇਸ਼ਨ ਸੀ ਤੁਹਾਨੂੰ ਦੱਸਤੀ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਜਿਹੜਾ ਵੀ ਯਾਤਰੂ ਇੱਥੇ ਆਉਣੇ ਚਾਹੁੰਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਜੀ। ਤਾਂ ਮਿਲਦੇ ਹਾਂ ਜੀ ਅੱਗੇ ਜਾ ਕੇ ਫਿਰ। ਹਾਂਜੀ, ਸੋ ਆਪਾਂ ਆ ਚੁੱਕੇ ਹਾਂ ਜੀ ਗੋਬਿੰਦ ਧਾਮ ਤੋਂ 1 ਕਿਲੋਮੀਟਰ ਦੂਰ ਤੇ ਬਾਰਿਸ਼ ਵੀ ਰੁਕ ਗਈ ਹੈ ਜੀ, ਬਹੁਤ ਵਧੀਆ ਮੌਸਮ ਹੋ ਗਿਆ ਜੀ। ਤੇ ਆਹ ਦੇਖੋ ਜੀ, ਸੰਗਤ ਆਈ ਜਾਂਦੀ ਜੀ ਦਰਸ਼ਨ ਕਰਕੇ ਉੱਪਰੋਂ ਗੋਬਿੰਦ ਧਾਮ ਤੋਂ ਨੀਚੇ gobindghat, ਤੇ ਆਪਾਂ ਵੀ ਦਰਸ਼ਨ ਕਰਕੇ gobindghat ਜਾ ਰਹੇ ਹਾਂ ਜੀ। ਬਾਰਿਸ਼ ਰੁਕ ਗਈ ਹੈ ਜੀ ਤੇ ਸੰਗਤ ਆਈ ਜਾਂਦੀ ਹਜੇ ਤੱਕ ਤੇ ਵੀ। ਥੋੜ੍ਹਾ ਉਤਰਨ ਲੱਗੇ ਪੱਟਾਂ ਨੂੰ ਥੋੜ੍ਹਾ ਖਿੱਚ ਜਿਹੀ ਪੈਂਦੀ ਹੈ, ਹੋਰ ਬਾਕੀ ਠੀਕ ਹੈ।
ਚੱਲ ਆ ਜੀ, ਸਾਡਾ ਕੀ ਵਿਗਾੜ ਲੂ।
ਹਾਂਜੀ, ਜਦੋਂ ਆਪਾਂ ਕੱਲ੍ਹ ਆਏ ਸੀ ਨਾ gobindghat ਤੋਂ ਗੋਬਿੰਦ ਧਾਮ ਵੱਲ ਜਾ ਰਹੇ ਸੀ, ਇਹ ਪਾਣੀ ਬਿਲਕੁਲ ਨਹੀਂ ਹੈ ਸੀ ਇੱਥੇ। ਆਹ ਦੇਖੋ, ਅਸੀਂ ਬੂਟ ਲਾਹ ਕੇ ਬੂਟ ਹੱਥ 'ਚ ਫੜੇ ਹੋਏ ਆ ਤੇ ਆਹ ਦੇਖੋ ਜੀ, ਉਹ ਦੇਖੋ, ਮੀਂਹ ਜ਼ਿਆਦਾ ਪੈਣ ਕਰਕੇ ਨਾ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ ਜੀ। ਆਹ ਦੇਖੋ ਜੀ, ਪਾਣੀ ਬਿਲਕੁਲ ਨਹੀਂ ਹੈ ਸੀ ਕੱਲ੍ਹ ਜਦੋਂ ਆਏ ਆ, ਸੁੱਕਾ ਪਿਆ ਸੀ ਪੂਰਾ। ਆਹ ਦੇਖੋ, ਤੇ ਆਪਾਂ ਬੂਟ ਲਾਹ ਕੇ ਹੱਥ 'ਚ ਫੜੇ ਹੋਏ ਆ ਜੀ। ਆਹ ਦੇਖੋ ਜੀ, ਪਾਣੀ ਜਮਾ ਠੰਡਾ। ਠੀਕ ਹੈ ਜੀ, ਚੱਲਦੇ ਹਾਂ ਜੀ ਇੱਧਰ ਫਿਰ। ਆਪਣੇ ਬਾਈ ਜੀ ਜਾ ਰਹੇ ਜੀ ਗੋਬਿੰਦ ਧਾਮ ਤੇ ਬਾਈ ਜੋ ਚੱਕੀ ਲੈ ਕੇ ਜਾ ਰਹੇ ਨੇ ਤੇ ਗੁਰੂ ਘਰ ਵਾਸਤੇ ਰਾਸ਼ਨ ਸੇਵਾ ਵਾਸਤੇ ਹਿੱਸਾ ਪਾਉਣ ਜਾ ਰਹੇ ਨੇ। ਬਹੁਤ ਵਧੀਆ ਗੱਲ ਹੈ ਜੀ, ਉਪਰਾਲਾ ਕਰਨਾ ਚਾਹੀਦਾ ਸਭ ਨੂੰ। ਇੰਨੀ ਚੜ੍ਹਾਈ ਚੜ੍ਹ ਕੇ ਵੀ ਰਾਸ਼ਨ ਲਈ ਜਾਂਦੇ ਜੀ ਗੁਰੂ ਘਰ ਵਾਸਤੇ, ਹਿੱਸੇ ਪਾਉਣ ਵਾਸਤੇ।
ਸਿੱਖ ਕੌਮ ਦੀ
ਇਹੀ ਹੁੰਦੀ ਜੀ ਆਪਣੇ ਪੰਜਾਬੀਆਂ 'ਚ ਖਾਸੀਅਤ।
ਸਿੱਖ ਕੌਮ ਦੀ ਵੱਡੀ।
ਹਾਂ, ਕਿਉਂਕਿ ਸੰਗਤ ਨਾਲ ਹੀ ਸਭ ਕੁਝ ਹੁੰਦਾ ਜੀ। ਸੰਗਤ ਜੇ ਮਾਇਆ ਰਸਦਾਂ ਵਗੈਰਾ ਭੇਟਾ ਕਰਨਗੀਆਂ ਤਾਂ ਹੀ ਸੰਗਤ ਨੂੰ ਲੰਗਰ ਪਾਣੀ ਗੁਰੂ ਘਰ ਵਿੱਚ ਮਿਲੂਗਾ। ਬਹੁਤ ਵਧੀਆ ਗੱਲ ਹੈ ਜੀ, ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ ਜੀ ਲੰਗਰਾਂ ਵਾਸਤੇ। ਠੀਕ ਹੈ ਜੀ, ਮਿਲਦੇ ਹਾਂ ਜੀ ਅੱਗੇ ਜਾ ਕੇ ਫਿਰ।
ਹਾਂਜੀ, ਫਾਈਨਲ ਸੋ ਆਪਾਂ ਪਹੁੰਚ ਗਏ ਸੀ ਗੁਰਦੁਆਰਾ gobindghat. ਤੇ ਲੇਟ ਅਸੀਂ ਤਾਂ ਹੋ ਗਏ ਜੀ, ਸਾਡੀ ਜੈਕਟ ਉੱਥੇ ਭੁੱਲ ਗਏ ਸੀ। ਬੰਦਾ ਸਾਡਾ ਉਹ ਬੈਠਾ ਪਿੱਛੇ, ਉਹ ਬੈੱਡ ਤੇ ਲੇਟਿਆ ਹੋਇਆ। ਇਹ ਬੰਦਾ ਜੈਕਟ ਭੁੱਲ ਗਿਆ ਸੀ ਤੇ ਫਿਰ ਉਹਦੀ ਵੇਟ ਕਰਦੇ ਰਹੇ ਗੱਡੀ ਦੀ, ਗੱਡੀ ਵਿੱਚ ਜੈਕਟ ਆਉਣੀ ਸੀ, ਤਾਂ ਕਰਕੇ ਆਪਾਂ ਫਿਰ ਰੂਮ ਇੱਥੇ ਹੀ ਲੈ ਲਿਆ ਨਾਲ ਹੀ। ਆਹ ਸਾਹਮਣੇ ਜਿੱਥੋਂ ਗੱਡੀ ਚੱਲਦੀ ਨਾ, ਇੱਥੇ ਇਹਦੇ ਪਿਛਲੇ ਪਾਸੇ, ਤੇ ਉਹ ਐਂ ਜਾਂਦੀ ਚੜ੍ਹਾਈ ਉੱਪਰ ਚੜ੍ਹ ਕੇ, ਤੇ ਆਹ ਆਪਾਂ ਨੂੰ ਰੂਮ ਮਿਲਿਆ ਜੀ। ਆਹ ਦੇਖੋ,
ਬਾਬਾ ਜੀ।
ਇਹ ਆਪਾਂ ਨੂੰ ਰੂਮ ਮਿਲਿਆ ਜੀ, ਵਧੀਆ ਮਿਲ ਗਿਆ ਰੂਮ ਜੀ। ਤੇ ਇਹ ਆ ਹੈ ਜੀ ਆਪਾਂ, ਠੀਕ ਹੈ ਜੀ। ਬਾਹਰ ਦਾ ਵੀ ਇੱਦਾਂ ਹੈ ਜੀ। ਸ਼ਾਮ ਦਾ 6:45 ਹੋ ਗਏ ਜੀ। ਤੇ ਠੀਕ ਹੈ ਜੀ, ਤੇ ਆਪਣੀ ਵੀਡੀਓ ਇੱਥੇ ਤੱਕ ਹੈ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਵੀ ਯਾਤਰੂ ਕੋਈ ਯਾਤਰਾ ਵਾਸਤੇ ਆ ਰਹੇ ਨੇ, ਉਹਨਾਂ ਵਾਸਤੇ ਸਪੈਸ਼ਲ ਵੀਡੀਓ, ਜ਼ਰੂਰ ਵੀਡੀਓ ਦੇਖ ਕੇ ਜ਼ਰੂਰ ਆਇਓ, ਕੋਈ ਡਰਨ ਦੀ ਲੋੜ ਨਹੀਂ ਜੀ। ਸਦਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆ, ਗੁਰੂ ਸਾਹਿਬ ਆਪਣੀ ਕਿਰਪਾ ਕਰ ਦਿੰਦੇ ਨੇ ਰਸਤਿਆਂ ਵਿੱਚ। ਠੀਕ ਹੈ ਜੀ, ਵੀਡੀਓ ਆਪਣੀ ਇੱਥੇ ਤੱਕ ਹੈ ਜੀ। ਵੀਡੀਓ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਜੀ ਅਗਲੀ ਵੀਡੀਓ ਵਿੱਚ। ਰੱਬ ਰਾਖਾ।